ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਗੱਗੋਵਾਲੀ 'ਚ ਤੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਗੁਰਦੇਵ ਸਿੰਘ ਜੀ ਮੌਜੂਦ ਨੇ। ਉਹ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਔਰ ਜਿਹੜੇ ਇਹਨਾਂ ਵੱਲੋਂ ਕਰਵਾਏ ਜਾਣੇ ਆ, ਉਹ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਜਿਹੜਾ ਮੌਕਾ ਵਾ, ਮੇਰੇ ਨਗਰ ਦੀ ਜਨਤਾ ਨੇ ਸਾਡੇ ਪਰਿਵਾਰ ਨੂੰ ਪਹਿਲੀ ਵਾਰੀ ਨਹੀਂ, ਇਹ ਤੀਜੀ ਵਾਰੀ ਸਾਨੂੰ ਮੌਕਾ ਦਿੱਤਾ। ਸੰਨ 1998 ਦੇ ਵਿੱਚ ਮੇਰੇ ਵੱਡੇ ਬ੍ਰਦਰ ਸਰਦਾਰ ਫਤਿਹ ਸਿੰਘ ਜੀ, ਉਹਨਾਂ ਨੂੰ ਪਿੰਡ ਦੀ ਜਨਤਾ ਨੇ ਸਰਪੰਚ ਚੁਣਿਆ। ਉਹਨਾਂ ਨੇ ਆਪਣੀ ਸੂਝ ਦੇ ਮੁਤਾਬਕ ਪਿੰਡ ਦੇ ਵਿਕਾਸ ਦੇ ਕੰਮ ਕੀਤੇ। ਉਸ ਤੋਂ ਬਾਅਦ ਵਿੱਚ 2008 ਦੇ ਵਿੱਚ ਮੈਨੂੰ ਦੁਬਾਰਾ ਸਰਪੰਚ ਚੁਣਿਆ, ਜਿਹਦੇ ਵਿੱਚ ਮੈਂਬਰਾਂ ਦੀ ਚੋਣ ਹੋਈ ਅਤੇ ਪੰਜੇ ਮੈਂਬਰ ਹੀ ਸਾਡੇ ਧੜੇ ਦੇ ਜਿੱਤੇ ਅਤੇ ਵਧੀਆ ਜਿੱਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਵਿੱਚ ਹੁਣ ਤੀਸਰੀ ਵਾਰੀ ਪਿੰਡ ਨੇ ਦੁਬਾਰਾ ਸਾਨੂੰ ਸਰਪੰਚ ਚੁਣਿਆ। ਮੈਂ ਤਾਂ ਪਿੰਡ ਦੀ ਜਨਤਾ ਦਾ ਰਿਣੀ ਹਾਂ। ਸ਼ਾਇਦ ਮੈਂ ਰਹਿੰਦੀ ਜ਼ਿੰਦਗੀ ਤੱਕ ਪਿੰਡ ਦੇ ਲੋਕਾਂ ਦਾ ਰਿਣ ਨਹੀਂ ਚੁਕਾ ਸਕਦਾ, ਜਿੰਨਾ ਪਿੰਡ ਦੇ ਲੋਕਾਂ ਨੇ ਮੈਨੂੰ ਇੱਜ਼ਤ ਮਾਣ ਬਖਸ਼ਿਆ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਜਿੰਨਾ ਵੀ ਇਹਨਾਂ ਦਾ ਮੈਂ ਪਿਆਰ ਇਹਨਾਂ ਨਾਲ ਵੰਡਾ ਸਕਾਂ ਅਤੇ ਪਿੰਡ ਦੇ ਵਿਕਾਸ ਦੇ ਕੰਮ ਕਰਾ ਸਕਾਂ। ਮੇਰੀ ਪੂਰੀ ਕੋਸ਼ਿਸ਼ ਹੋਵੇਗੀ, ਕੋਈ ਵੀ ਇਹੋ ਜਿਹਾ ਜੀਵ ਮੇਰੇ ਘਰ ਤੋਂ, ਮੇਰੇ ਕੋਲੋਂ ਵਾਂਝਾ ਨਹੀਂ ਜਾਵੇ ਕਿ ਜੋ ਮੇਰੇ ਨਾਲ ਨਾਰਾਜ਼ ਹੋ ਕੇ ਜਾਵੇ ਕਿ ਮੈਂ ਸਰਪੰਚ ਕੋਲ ਗਿਆ ਸੀ, ਮੇਰਾ ਜਾਇਜ਼ ਕੰਮ ਸੀਗਾ ਅਤੇ ਪਰ ਸਰਪੰਚ ਨੇ ਮੇਰਾ ਕੰਮ ਨਹੀਂ ਕੀਤਾ। ਮੇਰੀ ਕੋਸ਼ਿਸ਼ ਹੋਵੇਗੀ ਕਿ ਹਰ ਇੱਕ ਜੀਅ ਜਿਨ੍ਹਾਂ ਨੇ ਮੇਰੀ ਪਿੱਠ 'ਤੇ ਹੱਥ ਰੱਖਿਆ, ਮੇਰੇ ਸਿਰ 'ਤੇ ਤੀਸਰੀ ਵਾਰੀ ਸਰਪੰਚੀ ਦੀ ਪੱਗ ਰੱਖੀ ਹੈ ਸਾਡੇ ਪਰਿਵਾਰ 'ਤੇ, ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਜੀਅ ਨੂੰ ਖੁਸ਼ ਕਰਕੇ ਭੇਜਾਂ।
ਸਰਪੰਚ ਸਾਹਿਬ, ਪਿਛਲੇ ਪੰਚਾਇਤ ਵੱਲੋਂ ਜਿਹੜੇ ਪਿਛਲੇ ਕੰਮ ਰਹਿੰਦੇ ਸੀ, ਪੈਂਡਿੰਗ ਕੰਮ, ਅਧੂਰੇ ਕੰਮ ਰਹਿ ਚੁੱਕੇ ਸੀ, ਉਹ ਕਿਹੜੇ ਕਿਹੜੇ ਨੇ ਔਰ ਕਿਹੜੇ ਤੁਹਾਡੀ ਅਗਵਾਈ 'ਚ ਹੁਣ ਕਰਾਏ ਜਾਣ?
ਵੇਖੋ ਜੀ, ਮੇਰੇ ਤੋਂ ਪਹਿਲਾਂ ਜਿਹੜੀ ਪੰਚਾਇਤ ਸੀਗੀ, ਉਹਨਾਂ ਵੀ ਆਪਣੀ ਸੂਝ ਬੂਝ ਮੁਤਾਬਕ ਬਹੁਤ ਵਧੀਆ ਪਿੰਡ ਦੇ ਕੰਮ ਕਰਵਾਏ ਨੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਾਂਗਾ, ਜਿੰਨੇ ਉਹ ਕਰਵਾ ਸਕਦੇ ਸੀ ਉਹਨਾਂ ਬਹੁਤ ਵਧੀਆ ਕੰਮ ਕਰਵਾਏ ਨੇ। ਹੁਣ ਮੈਂ ਸਰਪੰਚ ਬਣਦੇ ਸਾਰ ਹੀ ਸਾਡੇ ਸੂਝਵਾਨ ਲੀਡਰ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜੋ ਇਸ ਵੇਲੇ ਮੌਕੇ ਦੇ MLA ਨੇ, ਉਹਨਾਂ ਨੇ ਸਾਨੂੰ ਗਰਾਂਟਾਂ ਦਿੱਤੀਆਂ, ਜਿਹਦੇ ਵਿੱਚੋਂ ਮੈਂ ਸਰਪੰਚ ਬਣਨ ਤੋਂ ਤੁਰੰਤ ਬਾਅਦ ਆਪਣੇ ਪਿੰਡ ਦਾ ਸੀਵਰੇਜ ਪਵਾਇਆ, ਜਿਹੜਾ ਕਿ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਬਹੁਤ ਤਗੜਾ ਵੱਡਾ ਮਸਲਾ ਸੀਗਾ। ਹੁਣ ਥੋੜ੍ਹਾ ਕੰਮ ਰਹਿ ਗਿਆ, ਉਹ ਕੋਈ 4-5 ਕਿੱਲੇ ਦਾ ਸੀਵਰੇਜ ਅੱਗੇ ਪੈਣ ਵਾਲਾ, ਅਤੇ ਉਹ ਵੀ ਮੇਰੀ ਆਪਣੇ ਦੂਸਰੇ ਪਹਿਲੇ ਸਰਪੰਚ ਸਾਹਿਬ ਨਾਲ ਗੱਲ ਹੋ ਚੁੱਕੀ ਹੈ। ਉਹਨਾਂ ਦੀ ਪੈਲੀ ਦੇ ਵਿੱਚੋਂ ਦੀ ਸੀਵਰੇਜ ਪੈਣਾ, ਕੁਝ ਉਹਨਾਂ ਪਾ ਤਾ ਅਤੇ ਕੁਝ ਪੈਣ ਵਾਲਾ।
ਉਹਨਾਂ ਨਾਲ ਮੇਰੀ ਗੱਲ ਹੋ ਚੁੱਕੀ ਆ, ਕਣਕ ਵੱਢ ਕੇ ਉਹ ਵੀ ਪਾ ਦਿਆਂਗੇ ਅਤੇ ਪਿੰਡ ਦੇ ਪਾਣੀ ਦਾ ਮਸਲਾ ਜਿਹੜਾ ਉਹ ਸਾਡਾ ਟੋਟਲੀ ਜਿਹੜਾ ਵਾ ਉਹ ਕੰਪਲੀਟ ਹੋ ਜਾਊਗਾ। ਕਿਸੇ ਵੀ ਪਿੰਡ ਦੇ ਜੀਵ ਨੂੰ ਬਾਰਿਸ਼ ਦੇ ਪਾਣੀ ਦੀ ਜਾਂ ਘਰਾਂ ਦੇ ਪਾਣੀ ਦੀ ਕੋਈ ਦਿੱਕਤ ਨਹੀਂ ਆਵੇਗੀ। ਉਸ ਤੋਂ ਬਾਅਦ ਵਿੱਚ ਕੁਝ ਗਲੀਆਂ ਜਿਹੜੀਆਂ ਬਣਨ ਵਾਲੀਆਂ ਨੇ, ਉਹਨਾਂ ਦੇ ਵੀ ਜਿਹੜੀਆਂ ਪ੍ਰਪੋਜ਼ਲਾਂ ਪਾ ਕੇ ਭੇਜੀਆਂ ਹੋਈਆਂ ਨੇ। ਇੱਕ ਪਾਣੀ ਵਾਲੀ ਟੈਂਕੀ ਜਿਹੜੀ ਆ, ਉਹਦੀ ਵੀ ਸਾਡੀ ਕੋਸ਼ਿਸ਼ ਹੈ ਕਿ ਕੱਲ੍ਹ ਵੀ ਮੇਰੀ SDO ਸਾਹਿਬ ਨਾਲ ਗੱਲ ਹੋਈ ਸੀ ਅਤੇ ਉਹ ਵੀ ਜਲਦੀ ਲਗਵਾ ਦਿੱਤੀ ਜਾਵੇਗੀ। ਸਾਡੇ ਸ਼ਮਸ਼ਾਨ ਘਾਟ ਦਾ ਰਸਤਾ ਜਿਹੜਾ ਉਹ ਬਹੁਤ ਖਰਾਬ ਹੋ ਚੁੱਕਾ, ਉਹਦੀ ਵੀ ਪ੍ਰਪੋਜ਼ਲ ਭੇਜੀ ਹੋਈ ਹੈ। ਜਦੋਂ ਵੀ ਉੱਤੋਂ ਮਹਿਕਮੇ ਵੱਲੋਂ ਪਾਸ ਹੋ ਕੇ ਆਉਂਦੀ ਆ, ਉਹ ਵੀ ਕੰਪਲੀਟ ਕਰ ਦਿੱਤਾ ਜਾਵੇਗਾ। ਹੋਰ ਵੀ ਜਿਹੜੇ ਕੋਈ ਕੰਮ ਰਹਿੰਦੇ ਨੇ ਪਿੰਡਾਂ ਦੀ, ਪਿੰਡ 'ਚ ਪੈਨਸ਼ਨਾਂ ਲੱਗਣ ਵਾਲੀਆਂ ਨੇ, ਉਹ ਵੀ ਲਵਾਈਆਂ ਜਾਣਗੀਆਂ, ਚਾਹੇ ਉਹ ਬੁਢਾਪਾ ਪੈਨਸ਼ਨ ਹੈ, ਚਾਹੇ ਉਹ ਆਸ਼ਰਿਤ ਪੈਨਸ਼ਨ ਆ, ਚਾਹੇ ਉਹ ਸੈਂਟਰ ਗੌਰਮੈਂਟ ਵੱਲੋਂ ਜਿਹੜੀ ਪੈਨਸ਼ਨ ਦਿੱਤੀ ਜਾਂਦੀ ਆ, ਉਹ ਸਾਰੀਆਂ ਲਵਾਈਆਂ ਜਾਣਗੀਆਂ।
ਉਹ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਯੂਥ ਵਾਸਤੇ ਵੇਖੋ ਜੀ, ਮੇਰੀ ਇਲੈਕਸ਼ਨ ਦੇ ਵਿੱਚ ਯੂਥ ਨੇ ਮੇਰਾ ਤਨ ਮਨ ਤੋਂ ਸਾਥ ਦਿੱਤਾ ਜੀ। ਮੈਂ ਕਹੂੰਗਾ ਕਿ ਉਹਨਾਂ ਨੇ ਮੇਰੀ ਇਲੈਕਸ਼ਨ ਨੂੰ ਜਿਹੜਾ ਉਹ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਅਤੇ ਬਹੁਤ ਹੀ ਉਹਨਾਂ ਮੁੰਡਿਆਂ ਨੇ, ਨੌਜਵਾਨ ਮੁੰਡਿਆਂ ਨੇ ਮੇਰਾ ਸਾਥ ਦਿੱਤਾ। ਅਤੇ ਮੈਂ ਤਾਂ ਕਹਾਂਗਾ ਇਕੱਲੇ ਇਕੱਲੇ ਜੀਅ ਨੇ ਮੇਰੀ ਇਲੈਕਸ਼ਨ ਲੜੀ ਆ, ਮੈਂ ਨਹੀਂ ਇਲੈਕਸ਼ਨ ਲੜੀ। ਸ਼ਾਇਦ ਮੈਨੂੰ ਓਨਾ ਫਿਕਰ ਨਹੀਂ ਸੀ ਜਿੰਨਾ ਮੇਰੇ ਪਿੰਡ ਦੀ ਮੇਰੀ ਜਨਤਾ ਨੂੰ ਫਿਕਰ ਸੀਗਾ ਇਸ ਇਲੈਕਸ਼ਨ ਦਾ, ਅਤੇ ਇਲੈਕਸ਼ਨ ਵਧੀਆ ਤਰੀਕੇ ਨਾਲ ਜਿੱਤੀ ਆ। ਪਰ ਹੁਣ ਮੈਂ ਸਾਰੇ ਪਿੰਡ ਨੂੰ ਹੀ ਆਪਣਾ, ਸਾਰੇ ਪਿੰਡ ਦਾ ਮੈਂ ਆਪਣੇ ਆਪ ਨੂੰ ਸਰਪੰਚ ਗਿਣਦਾ। ਮੈਂ ਕੋਈ ਵੀ ਵਿਰੋਧੀ ਧਿਰ ਨਹੀਂ ਰੱਖਣੀ ਅਤੇ ਨਾ ਹੀ ਮੇਰੀ ਸੋਚ ਇਸ ਤਰ੍ਹਾਂ ਦੀ ਹੈਗੀ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਪਿੰਡ ਦੇ ਵਿੱਚ ਕੰਮ ਨਹੀਂ ਮਿਲਦਾ, ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ, ਤੁਸੀਂ ਆਮ ਸੁਣਿਆ ਹੋਵੇਗਾ। ਉਹ ਤੁਹਾਡੀ ਅਗਵਾਈ ਵਿੱਚ ਨਵ ਨਿਯੁਕਤ ਪੰਚਾਇਤ ਜਿਹੜੀ ਬਣੀ ਆ, ਕਿਵੇਂ ਦੇਖਿਆ, ਕਿਵੇਂ ਉਪਰਾਲਾ ਕੀਤਾ ਜਾਵੇ?
ਵੇਖੋ ਜੀ, ਇਹ ਜਿਹੜਾ ਤੁਸੀਂ ਸਵਾਲ ਕੀਤਾ, ਨਾ ਤਾਂ ਮੇਰੇ ਪਿੰਡ ਵਿੱਚ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਕੰਮ ਹੋਇਆ ਕਿ ਕਿਸੇ ਦਾ ਨਜਾਇਜ਼ ਨਾ ਪਾਇਆ ਜਾਵੇ, ਨਾ ਹੀ ਪਹਿਲੀ ਪੰਚਾਇਤ ਨੇ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ। ਅਤੇ ਮੇਰਾ ਤਾਂ ਪਹਿਲਾ ਤਹੱਈਆ ਹੀ ਇਹੋ ਆ, ਗਲਤ ਕੰਮ ਕਿਸੇ ਦਾ ਕਰਨਾ ਨਹੀਂ ਅਤੇ ਜਾਇਜ਼ ਕੰਮ ਤੋਂ ਪਿੱਛੇ ਨਹੀਂ ਰਹਿਣਾ। ਅਤੇ ਪਹਿਲੀ ਪੰਚਾਇਤ ਨੇ ਵੀ ਕਿਸੇ ਦਾ ਕੋਈ ਨਜਾਇਜ਼ ਨਾਂ ਨਹੀਂ ਪਾਇਆ ਅਤੇ ਨਾ ਹੀ ਹੁਣ ਪਾਇਆ ਜਾਊਗਾ। ਜਿਹੜਾ ਯੋਗ ਆ ਉਹਦਾ ਹੀ ਜੋਬ ਕਾਰਡ ਬਣਾਇਆ ਜਾਊਗਾ, ਜਿਹੜਾ ਕੰਮ ਕਰੂਗਾ ਉਹਦੀ ਹਾਜ਼ਰੀ ਲਾਈ ਜਾਊਗੀ, ਦੂਸਰੇ ਦੀ ਨਜਾਇਜ਼ ਹਾਜ਼ਰੀ ਨਹੀਂ ਕਿਸੇ ਦੀ ਲਗਾਈ ਜਾਊਗੀ।
ਤਾਂ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਆ, ਕੋਈ ਅਪਗ੍ਰੇਡ ਹੋਣ ਦੀ ਲੋੜ?
ਮੇਰੀਆਂ ਜੀ ਸਰਪੰਚ ਬਣਨ ਤੋਂ ਬਾਅਦ 'ਚ ਦੋ ਤਿੰਨ ਸਕੂਲ ਦੇ ਸਟਾਫ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਸਟਾਫ ਜਿਹੜਾ ਸਾਡਾ ਬਹੁਤ ਵਧੀਆ, ਸਾਡੇ ਸਟਾਫ ਨੇ ਮਤਲਬ ਚੈਲੰਜ ਕੀਤਾ ਸੀ। ਜਿਸ ਦਿਨ ਮੈਂ ਪਿੰਡ ਦਾ ਧੰਨਵਾਦ ਕਰਨ ਵਾਸਤੇ ਘਰੇ ਸੁਖਮਨੀ ਸਾਹਿਬ ਕਰਵਾਏ ਸੀ, ਉਸ ਦਿਨ ਮੈਂ ਅਨਾਉਂਸ ਵੀ ਕੀਤਾ ਸੀ ਕਿ ਸਾਡੇ ਸਟਾਫ ਜਿਹੜੇ ਨੇ, ਚਾਹੇ ਪ੍ਰਾਇਮਰੀ ਦਾ ਸਟਾਫ ਹੈ, ਚਾਹੇ ਮਿਡਲ ਦਾ ਸਟਾਫ ਆ, ਉਹਨਾਂ ਚੈਲੰਜ ਕੀਤਾ ਸੀਗਾ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਆ ਕੇ ਸਾਡੇ ਬੱਚਿਆਂ ਨਾਲ ਕੰਪੀਟੀਸ਼ਨ ਕਰ ਸਕਦਾ। ਅਤੇ ਮੈਂ ਸਮਝਦਾ ਵਾਂ ਕਿ ਅਜੇ ਤੱਕ ਕਿਸੇ ਨੇ ਇੰਨੀ ਹਿੰਮਤ ਨਹੀਂ ਕੀਤੀ ਕਿ ਸਾਡੇ ਸਕੂਲ ਦੇ ਬੱਚਿਆਂ ਨਾਲ ਕੋਈ ਕੰਪੀਟੀਸ਼ਨ ਕਰਾਵੇ। ਅਤੇ ਮੈਂ ਚਾਹੁੰਦਾ ਕਿ ਜੇ ਕੋਈ ਇੰਨੀ ਗੱਲ ਸੋਚਦਾ ਕਿ ਪ੍ਰਾਈਵੇਟ ਸਕੂਲ 'ਚ ਪੜ੍ਹਾਈ ਵੱਧ ਹੁੰਦੀ ਆ, ਇਹ ਕਿਉਂ ਹੋਇਆ, ਕਿਉਂ ਚੈਲੰਜ ਜਿਹੜੇ ਸਰਕਾਰੀ ਸਕੂਲ ਦੇ ਟੀਚਰ ਕਰ ਰਹੇ ਨੇ? ਕਿਉਂਕਿ ਉੱਪਰ ਸਰਕਾਰ ਵਧੀਆ ਵਾ, ਸਰਕਾਰ ਦਾ ਐਜੂਕੇਸ਼ਨ ਵੱਲ ਅਤੇ ਸਿਹਤ ਵੱਲ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਸਰਕਾਰ। ਅਤੇ ਨਾਲ ਸਾਡੇ ਰੰਧਾਵਾ ਸਾਹਿਬ MLA ਸਾਹਿਬ, ਉਹ ਵੀ ਮਤਲਬ ਬਹੁਤ ਸੂਝਵਾਨ ਬੰਦੇ ਨੇ। ਕਿਸੇ ਦਾ ਨਾ ਤਾਂ ਕੋਈ ਉਹ ਨਜਾਇਜ਼ ਕੰਮ ਸੁਣਦੇ ਆ ਅਤੇ ਨਾ ਹੀ ਕਿਸੇ ਦਾ ਉਹ ਨਜਾਇਜ਼ ਫੋਨ ਕਰਦੇ ਆ। ਉਹ ਕਹਿੰਦੇ ਜਾਇਜ਼ ਕੰਮ ਲੈ ਕੇ ਆ ਜਾਓ ਅਤੇ ਮੇਰੇ ਘਰ welcome ਆ, ਅਤੇ ਜੇ ਨਜਾਇਜ਼ ਕੰਮ ਆ ਤਾਂ ਫਿਰ ਮੇਰਾ ਗੁੱਸਾ ਨਹੀਂ ਕਰਨਾ, ਮੈਂ ਨਹੀਂ ਕਿਸੇ ਦਾ। ਕਈ ਵਾਰੀ ਆਪਾਂ ਆਪ ਵੀ ਵੇਖਿਆ ਕਿ MLA ਸਾਹਿਬ ਜਿਹੜੇ ਨੇ, ਜੇ ਕੋਈ ਨਜਾਇਜ਼ ਕੰਮ ਲੈ ਕੇ ਜਾਂਦਾ ਤਾਂ ਉਹਨੂੰ ਜਵਾਬ ਦੇ ਕੇ ਵਾਪਸ ਭੇਜ ਦਿੰਦੇ, ਇਹ ਕੰਮ ਮੈਂ ਨਹੀਂ ਕਰਨਾ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਸੁੱਖ ਸਹੂਲਤਾਂ ਦੀ ਗੱਲ ਕਰੀਏ ਕਿ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਕੋਈ ਡਿਸਪੈਂਸਰੀ, ਮੁਹੱਲਾ ਕਲੀਨਿਕ ਹੈ ਜਾਂ ਖੇਡ ਦਾ ਮੈਦਾਨ ਹੈਗਾ, ਬਜ਼ੁਰਗਾਂ ਦੇ ਵਾਸਤੇ ਪਾਰਕਿੰਗ ਹੁੰਦੀ ਆਮ ਪਿੰਡਾਂ ਦੇ ਵਿੱਚ, ਉਹ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ ਜਾਂ ਇਹਨਾਂ ਸਹੂਲਤਾਂ ਤੋਂ ਵਾਂਝਾ ਪਿੰਡ?
ਗੱਲ ਕਰੀਏ ਖੇਡ ਮੈਦਾਨ ਦੀ, ਖੇਡ ਮੈਦਾਨ ਤਾਂ ਹੈਗਾ ਪਰ ਮਤਲਬ ਜਗ੍ਹਾ ਘੱਟ ਹੋਣ ਕਰਕੇ ਛੋਟਾ ਆ। ਅਤੇ ਤੁਸੀਂ ਡਿਸਪੈਂਸਰੀ ਦੀ ਗੱਲ ਕੀਤੀ ਆ, ਮੁਹੱਲਾ ਕਲੀਨਿਕ ਦੀ ਜਿਹੜੀ ਆ ਰੰਧਾਵਾ ਸਾਹਿਬ ਨੂੰ ਆਪਾਂ ਕਹਿ ਚੁੱਕੇ ਹਾਂ, ਅਤੇ ਸਰਕਾਰ ਨੇ ਤਾਂ ਕਿਹਾ ਕਿ ਮਤਲਬ ਹਰ ਪਿੰਡ ਨੂੰ ਜਿਹੜਾ ਇਹ ਸਹੂਲਤ ਦਿੱਤੀ ਜਾਊਗੀ, ਪਰ ਅਸੀਂ ਰੰਧਾਵਾ ਸਾਹਿਬ ਨੂੰ ਕਿਹਾ ਸੀਗਾ ਕਿ ਸਾਡੇ ਤਿੰਨ ਚਾਰ ਪਿੰਡਾਂ ਨੂੰ ਇੱਕ ਹੀ ਬੇਸ਼ੱਕ ਕਲੀਨਿਕ ਦੇ ਦਿੱਤਾ ਜਾਵੇ, ਕਿਉਂਕਿ 1 ਕਿਲੋਮੀਟਰ ਦੇ ਦਾਇਰੇ ਵਿੱਚ ਸਾਡੇ ਤਿੰਨ ਚਾਰ ਪਿੰਡ ਨੇ। ਚਾਰ ਪਿੰਡ ਹੀ ਨਹੀਂ, ਚਾਰ ਪਿੰਡ ਨਹੀਂ, ਮੈਂ 6-7 ਪਿੰਡ ਕਹੂੰਗਾ ਕਿ ਇੱਕ ਇੱਕ ਕਿਲੋਮੀਟਰ ਦੀ ਵਿੱਥ 'ਤੇ ਜੇ ਆਪਾਂ ਸੈਂਟਰ, ਆਪਾਂ ਰੰਧਾਵਾ ਸਾਹਿਬ ਨੂੰ ਕਿਹਾ ਸੀਗਾ, ਲਾਗੇ ਸਾਡੇ ਸਰਪੰਚ ਨੇ ਸਰਦਾਰ ਰਣਜੀਤ ਸਿੰਘ ਸ਼ਕਰੀ, ਉਹਨਾਂ ਦੇ ਕੋਲ ਬਿਲਡਿੰਗ ਵੀ ਹੈਗੀ ਆ, ਅਤੇ ਆਪਾਂ ਗਏ ਸੀ ਇੱਕ ਦਿਨ ਚਾਰ ਪੰਜ ਸਰਪੰਚ, ਅਤੇ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲ ਬਿਲਡਿੰਗ ਹੈਗੀ ਆ, ਅਤੇ ਉਹਨਾਂ ਕਿਹਾ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਨੂੰ ਜਲਦੀ ਇਹ ਮੁਹੱਲਾ ਕਲੀਨਿਕ ਜਿਹੜਾ ਦਿੱਤਾ ਜਾਵੇਗਾ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸੋ ਪੈਸਾ ਵੀ ਬਰਬਾਦ ਹੁੰਦਾ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ। ਸੋ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ, ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਵੇ?
ਵੇਖੋ ਜੀ, ਮੈਨੂੰ 33-34 ਸਾਲ ਹੋ ਗਏ ਨੇ ਸਿਆਸਤ ਵਿੱਚ ਪਏ ਨੂੰ, ਅਤੇ ਮੇਰੀ ਕੋਸ਼ਿਸ਼ ਹਮੇਸ਼ਾ ਹੀ ਰਹੀ ਆ ਕਿ ਮੇਰੇ ਪਿੰਡ 'ਚ ਜੇ ਕੋਈ ਭਰਾ ਦੋ ਲੜ ਪਏ ਆ ਜਾਂ ਕੋਈ ਬੀਬੀਆਂ ਲੜ ਪਈਆਂ ਨੇ, ਮੇਰੀ ਕੋਸ਼ਿਸ਼ ਹਮੇਸ਼ਾ ਹੀ ਰਹੀ ਆ, ਇੱਕ ਦੋ ਵਾਰੀ ਸ਼ਾਇਦ ਨੂੰ ਛੱਡ ਕੇ, ਅਤੇ ਮੈਂ ਅੱਜ ਤੱਕ ਮਸਲਾ ਜਿਹੜਾ ਵਾ ਥਾਣੇ ਤੱਕ ਨਹੀਂ ਜਾਣ ਦਿੱਤਾ।
ਚਾਹੇ ਮੈਨੂੰ ਅਗਲੇ ਦੇ ਘਰ ਜਾ ਕੇ ਹੀ ਕਿਉਂ ਨਾ ਨਿਬੇੜਨਾ ਪਵੇ। ਮੈਂ ਆਪਣੇ ਪਿੰਡ ਦਾ ਫੈਸਲਾ ਜਿਹੜਾ ਆਪਣੇ ਪਿੰਡ 'ਚ ਹੀ, ਆਪਣੀ ਪੰਚਾਇਤ ਵਿੱਚ ਹੀ ਬਿਠਾ ਕੇ ਨਿਬੇੜਿਆ। ਜਿਹੜਾ ਗਲਤ ਆ ਉਹਨੂੰ ਮੂੰਹ 'ਤੇ ਗਲਤ ਕਿਹਾ ਅਤੇ ਦੂਸਰੇ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ।
ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ ਪਿੰਡਾਂ ਵਿੱਚ, ਉਹ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ
ਜਿਹੜੀਆਂ ਸੁੱਖ ਸਹੂਲਤਾਂ ਨੇ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਮੇਰੀ ਪਿੰਡ ਦੇ ਵਿੱਚ ਇਸ ਵੇਲੇ ਕਿਸੇ ਨਾਲ ਵੀ ਵਿਰੋਧਤਾ ਨਹੀਂ। ਚਾਹੇ ਮੈਨੂੰ ਕਿਸੇ ਨੇ ਵੋਟ ਪਾਈ ਆ ਅਤੇ ਚਾਹੇ ਮੈਨੂੰ ਵੋਟ ਨਹੀਂ ਪਾਈ, ਇਸ ਵੇਲੇ ਮੈਂ ਸਾਰੇ ਪਿੰਡ ਦਾ ਸਰਪੰਚ ਹਾਂ, ਨਾ ਕਿ ਇੱਕ ਧੜੇ ਦਾ। ਮੈਂ ਸੁੱਖ ਸਹੂਲਤ ਜਿਹੜੀ ਆ, ਮੈਂ ਉੱਦਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਸਪੀਕਰ ਵਿੱਚ ਵੀ ਬੋਲਿਆ ਸੀਗਾ ਕਿ ਜੇ ਕੋਈ ਮੇਰੇ ਘਰ ਆਉਣ ਤੋਂ ਝਿਜਕਦਾ, ਮੇਰਾ ਫੋਨ ਨੰਬਰ ਸਾਰੇ ਪਿੰਡ ਦੇ ਕੋਲ ਆ, ਮੈਨੂੰ ਬੁਲਾਓ, ਮੈਂ ਤੁਹਾਡੇ ਘਰ ਆਊਂਗਾ। ਕਿਸੇ ਦਾ ਕੰਮ ਨਹੀਂ ਰੁਕਣਾ ਚਾਹੀਦਾ। ਜਿਹੜੀ ਸਰਕਾਰ ਸਹੂਲਤ ਦਿੰਦੀ ਆ, ਹਰ ਗਰੀਬ ਤੱਕ, ਹਰ ਲੋੜਵੰਦ ਤੱਕ ਪਹੁੰਚਣੀ ਚਾਹੀਦੀ ਆ, ਨਾ ਕਿ ਕਿਸੇ ਇੱਕ ਵਿਸ਼ੇਸ਼ ਆਦਮੀ ਨੂੰ।
ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਤੀਸਰੀ ਵਾਰੀ ਤੁਸੀਂ ਗੱਲ ਕੀਤੀ ਕਿਤੇ ਤੁਹਾਡੇ ਸਿਰ 'ਤੇ ਤਾਰਕ ਹੈ। ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਸੇਜ ਵੇਖੋ ਜੀ, ਪਿੰਡ ਵਾਲਿਆਂ ਨੂੰ ਮੈਂ ਤਾਂ ਵਿਸ਼ਵਾਸ ਹੀ ਦਵਾ ਸਕਦਾ ਕਿ ਮੈਂ ਹਮੇਸ਼ਾ ਹੀ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰਨ ਦਾ ਕੋਸ਼ਿਸ਼ ਕਰੂੰਗਾ। ਅਤੇ ਇੱਕ ਮੈਂ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗਾ ਕਿ ਨਸ਼ਿਆਂ ਦੀ ਜਿਹੜੀ ਲਾਹਮਤ ਆ, ਇਹਨਾਂ ਤੋਂ ਬਚਿਆ ਜਾਵੇ। ਇਹ ਨਸ਼ੇ ਨੇ ਘਰਾਂ ਦੇ ਘਰ ਉਜਾੜ ਦਿੱਤੇ ਨੇ ਅਤੇ ਇਸ ਚੀਜ਼ ਤੋਂ ਬਚਿਆ ਜਾਵੇ ਅਤੇ ਬੱਚੇ ਜਿਹੜੇ ਆ ਆਪਣੀ ਸਿਹਤ ਦਾ ਖਿਆਲ ਰੱਖਣ। ਅਤੇ ਇੱਕ ਮੈਂ ਹੋਰ ਕਹਿਣਾ ਚਾਹਾਂਗਾ ਕਿ ਸਿਹਤ ਦਾ ਖਿਆਲ ਰੱਖਣਾ ਅਤੇ ਇਹਨਾਂ ਨਸ਼ਿਆਂ ਤੋਂ ਬਚਣਾ ਪਊਗਾ ਅਤੇ ਕੋਸ਼ਿਸ਼ ਕਰਨ ਬੱਚੇ ਕਿ ਗੁਰਬਾਣੀ ਨਾਲ ਜੁੜਨ, ਗੁਰੂ ਘਰ ਨਾਲ ਜੁੜਨ। ਜਿਹੜਾ ਬੱਚਾ ਗੁਰੂ ਘਰ ਨਾਲ ਜੁੜ ਜਾਊਗਾ, ਉਹ ਕੁਦਰਤੀ ਗੱਲ ਆ ਕਿ ਅਕਾਲ ਪੁਰਖ ਉਹਦੇ ਪਿੱਠ 'ਤੇ ਹੱਥ ਰੱਖਦਾ ਅਤੇ ਉਹਨੂੰ ਨਸ਼ਿਆਂ ਤੋਂ ਬਚਾਉਂਦਾ।
ਸੋ ਇਹ ਹਨ ਸਾਡੇ ਨਾਲ ਸਰਪੰਚ ਗੁਰਦੇਵ ਸਿੰਘ ਜੀ। ਉਹ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਵੀ ਇਹਨਾਂ ਦੀ ਅਗਵਾਈ 'ਚ ਵਧੀਆ ਬਣਾਇਆ ਜਾਏਗਾ। ਉਹ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ ਇਹਨਾਂ ਨੇ, ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਅੱਗੇ ਵੀ ਬੇਨਤੀ ਕੀਤੀ MLA ਸਾਹਿਬ। ਉਹ ਇਹਨਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਨੇ ਸੁੱਖ ਸਹੂਲਤਾਂ ਪਿੰਡ ਵਿੱਚ, ਚਾਹੇ ਪਾਰਕਿੰਗ ਹੋ ਗਈ, ਚਾਹੇ ਹੋਰ ਕੰਮ ਹੋ ਗਏ, ਉਹ ਜਿਵੇਂ ਜਿਵੇਂ ਸਹੂਲਤ ਸਰਕਾਰ ਵੱਲੋਂ ਆਵੇ, ਗ੍ਰਾਂਟ ਆਵੇਗੀ, ਉਸ ਲਿਹਾਜ਼ੇ ਨਾਲ ਉਸ ਤਰੀਕੇ ਨਾਲ ਇੱਥੇ ਕੰਮ ਕਰਾਉਣਗੇ। ਸੋ ਅਗਲੀ ਇੰਟਰਵਿਊ ਵਿੱਚ ਕੁਝ ਸਮੇਂ ਬਾਅਦ ਇਹਨਾਂ ਨਾਲ ਫਿਰ ਮੁਲਾਕਾਤ ਹੋ ਜਾਵੇਗਾ ਕਿ ਇਹਨਾਂ ਦੀ ਅਗਵਾਈ 'ਚ ਕਿੰਨੇ ਕੁ ਕੰਮ ਜਿਹੜੇ ਹੋਏ ਨੇ।